ਵਿਸ਼ਵਾਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਮੈਂ ਚਾਹਾਂਗਾ ਰੱਬ ਉਹੀ ਕਰੇਗਾ, ਸਗੋਂ ਇਹ ਹੁੰਦਾ ਹੈ ਕਿ ਰੱਬ ਉਹੀ ਕਰੇਗਾ ਜੋ ਮੇਰੇ ਲਈ ਸਹੀ ਹੋਵੇਗਾ। ਹਰ ਦਿਨ ਚੰਗਾ ਨਹੀਂ ਹੋ ਸਕਦਾ, ਪਰ ਹਰ ਦਿਨ ਵਿੱਚ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ ਹੈ। ਜਦੋਂ ਬੇਰੁਜ਼ਗਾਰੀ ਦਰਵਾਜ਼ੇ ਤੋਂ ਅੰਦਰ ਆਉਂਦੀ ਹੈ ਤਾਂ ਫਿਰ ਪਿਆਰ, ਦੋਸਤੀ, ਰਿਸ਼ਤੇਦਾਰ ਇਹ ਸਭ ਖਿੜਕੀ ਤੋਂ ਹੀ ਬਾਹਰ ਚਲੇ ਜਾਂਦੇ ਨੇ। ਜ਼ਿੰਦਗੀ ਵਿੱਚ ਕੋਈ ਤੁਹਾਡਾ ਸਾਥ ਦੇਵੇ ਜਾਂ ਨਾ ਦੇਵੇ, ਖੁਦ ਹੀ ਅੱਗੇ ਵਧਦੇ ਰਹੋ, ਕਿਉਂਕਿ ਖੁਦ ਤੋਂ ਵੱਡਾ ਕੋਈ ਹਮਸਫ਼ਰ ਨਹੀਂ ਹੁੰਦਾ। ਬੜਾ ਹੀ ਮਜ਼ਬੂਤ ਕਰ ਲਿਆ ਹੈ ਹੁਣ ਖੁਦ ਨੂੰ, ਹੁਣ ਆਪਣੇ ਹੀ ਵੀ ਦਗਾ ਦੇਣ ਤਾਂ ਕੋਈ ਫਰਕ ਨਹੀਂ ਪੈਂਦਾ। ਮੁਸਕਰਾਹਟ ਝੂਠੀ ਵੀ ਹੁੰਦੀ ਹੈ ਜਨਾਬ, ਕਿਸੇ ਇਨਸਾਨ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣਾ ਸਿੱਖ ਲਵੋ। ਲੋਕਾਂ ਨੇ ਦੱਸਿਆ ਕਿ ਸਮਾਂ ਬਦਲ ਜਾਂਦਾ ਹੈ ਤੇ ਫਿਰ ਵਕਤ ਨੇ ਦੱਸਿਆ ਕਿ ਲੋਕ ਵੀ ਬਦਲ ਜਾਂਦੇ ਨੇ। ਕਿਸੇ ਨੇ ਬਹੁਤ ਸੋਹਣਾ ਕਿਹਾ, ਜੇ ਕੋਈ ਘਰ ਸੜਕ 'ਤੇ ਹੋਵੇ ਤਾਂ ਉਸ ਦੀ ਕੀਮਤ ਹੁੰਦੀ ਹੈ ਤੇ ਕੋਈ ਖੇਤ ਸੜਕ 'ਤੇ ਹੋਵੇ ਤਾਂ ਉਸ ਦੀ ਵੀ ਕੀਮਤ ਹੁੰਦੀ ਹੈ, ਪਰ ਜਦੋਂ ਬੰਦਾ ਸੜਕ 'ਤੇ ਹੋਵੇ ਤਾਂ ਉਸ ਦੀ ਕੋਈ ਵੀ ਕੀਮਤ ਨਹੀਂ ਹੁੰਦੀ। ਰਾਵਣ ਲੋਕਾਂ ਦੇ ਮਨਾਂ ਵਿੱਚ ਰਹਿੰਦਾ ਹੈ ਤੇ ਰਾਮ ਸਿਰਫ ਮੰਦਰਾਂ ਵਿੱਚ। ਰੱਬ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੈ ਤੇ ਅਰਦਾਸ ਦੁਨੀਆ ਦੀ ਸਭ ਤੋਂ ਵੱਡੀ ਦਵਾਈ। ਕਿਸੇ ਨੇ ਬਹੁਤ ਸੋਹਣਾ ਕਿਹਾ ਕਿ ਜਿਸ ਦੀ ਔਲਾਦ ਕਾਬੂ ਵਿੱਚ ਹੋਵੇ, ਜਿਸ ਦੀ ਪਤਨੀ ਆਗਿਆਕਾਰੀ ਹੋਵੇ ਤੇ ਜੋ ਲੋੜੀਂਦੇ ਪੈਸੇ ਨਾਲ ਸੰਤੁਸ਼ਟ ਹੋਵੇ, ਉਸ ਦੇ ਲਈ ਸਵਰਗ ਇੱਥੇ ਹੀ ਹੈ। ਸਾਡੀ ਹਰ ਗਲਤੀ ਉੱਪਰ ਪਰਦਾ ਕੇਵਲ ਰੱਬ ਹੀ ਪਾ ਸਕਦਾ ਹੈ, ਇਨਸਾਨ ਦੀ ਜਾਤ ਤਾਂ ਸਿਰਫ ਗਲਤੀ ਤੋਂ ਬਾਅਦ ਇੱਜ਼ਤ ਨੂੰ ਉਛਾਲਣਾ ਜਾਣਦੀ ਹੈ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ, ਤੇ ਕਮੈਂਟ ਕਰਕੇ ਆਪਣੀ ਜੋ ਰਾਏ ਹੈ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਧੰਨਵਾਦ ਜੀ।